ਹੋਰ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਦਿਨ ਆਪਣਾ ਹੋ ਗਿਆ ਸ਼ੁਰੂ ਵਾਹਿਗੁਰੂ ਦੀ ਕਿਰਪਾ ਦੇ ਨਾਲ। ਹੁਣ ਬਸ ਉਹ ਡੇਲੀ ਰੂਟੀਨ ਚੱਲਣ ਡਈ ਆ, ਪਾਣੀ ਪੂਣੀ ਲਾਉਣ ਡਏ ਮੱਕੀਆਂ ਨੂੰ, ਬਾਕੀ ਰਿਪੇਅਰਾਂ ਚੱਲਣ ਡਈਆਂ। ਅੱਜ ਪ੍ਰੈਸ਼ਰ ਵਾਲੇ ਦੀ ਮੋਟਰ ਮਾਟਰ ਫਿੱਟ ਕਰਕੇ ਚਲਾ ਤੀ। ਇੱਧਰ ਮੋਟਰਸਾਈਕਲ ਖਿਲਾਰਤਾ ਰਾਤ ਇਹਨੇ। ਤੂੰ ਰਾਤ ਮੈਗੀ ਪੁੱਠੇ ਕੰਮ ਈ ਕਰਦਾ ਨਾ।
ਪੰਜ ਜਣੇ ਬੈਠੇ ਰਾਤੀਂ ਉੱਤੇ ਇੱਕ ਹਿਸਾਬ ਦੇ, ਇੱਕ ਮੋਟਰ ਰੱਖੀ 10-15 ਕਿਲੋ ਦੀ, ਬਾਲਣ ਦੀ ਪੰਡ, ਦੋ ਜਣੇ ਇਹ।
ਮੈਂ ਪੇਟੇ ਮੋਟਰਸਾਈਕਲ ਤੇ ਸਮਾਨ ਪਾਉਣਾ ਏ, ਸਿੱਧੀ ਗੱਲ। ਇੱਥੇ ਮੈਨੂੰ
ਹੁਣ ਆਹ ਵੀਰ ਦਾ ਟਰੈਕਟਰ ਲਿਆਂਦਾ ਸੀ ਆਪਾਂ ਬੰਗਾਰ ਤੇ, ਉਹਨੂੰ ਦੇ ਕੇ ਆਉਣੇ ਹੁਣ ਫੋਰਡ। ਜੋਧੇ, ਇਹਨੂੰ ਮਾਰ ਨੂੰ ਛੱਡ ਕੇ ਆਈਏ ਯਾਰ। ਓਏ, ਆਹ ਪਾਣੀ ਪੈਣ ਡਿਆ ਈ ਉਹਦੇ ਤੇ, ਵੇਖ ਕਰਕੇ ਬੰਦ ਪਾ ਦੇ ਤੇ ਕੁਛ। ਜੱਸੇ, ਓ ਜੱਸੇ, ਚਲੋ ਯਾਰ ਲੱਦੀਏ, ਬੰਦੇ ਮੋਟਰਾਂ ਚਲਾਉਣੀਆਂ ਯਾਰ। ਇਹ ਕਿੱਧਰ ਚੱਲਿਆ ਹੁਣ ਉਹ? ਓ ਤੂੰ ਚੱਲਿਆ ਕਿੱਧਰ ਆ ਯਾਰ? ਉਹਨੂੰ ਆਪ ਲੈ। ਲੱਦ ਲੋ, ਲੱਦ ਲੋ ਬਾਸਮਤੀ ਹੁਣ।
ਤੂੰ ਕਹਿੰਦਾ ਮੇਰੇ ਤੇ ਘੱਟ ਪੈਂਦੀ ਹੁਣੇ।
ਕੌਣ?
ਜੱਸਾ।
ਆਹੋ, ਜੱਸੇ ਨੂੰ ਨਹੀਂ, ਖੰਡ ਦੀ ਨਹੀਂ ਗੱਲ, ਇੱਥੋਂ ਡਰ ਲੱਗਦਾ ਜੱਸੇ ਨੂੰ ਤੁਰਨ ਤੋਂ। ਬਸ ਹੋ ਗਏ।
ਸ਼ੈੱਡ 'ਚ ਕਰੋ ਜੋ ਕਰਨਾ, ਮੈਂ ਛਾਵੇਂ ਰਹਿਣਾ। ਮੈਂ ਤੂੜੀ ਸ਼ੈੱਡ 'ਚ ਨਹੀਂ ਬਣਾਉਣੀ ਆਪਾਂ। ਤੂੜੀ ਸ਼ੈੱਡ 'ਚ ਨਹੀਂ ਬਣਨੀ ਵੀਰ।
ਤੇ ਵੱਢ ਕੇ ਢਾਇਆ ਕਰਾਂਗੇ ਰਾਤ ਨੂੰ।
ਗੱਲ ਤੇ ਉਹ।
ਮੈਂ ਕਿਹਾ ਤੂੰ ਲੇਟ ਆਇਆ, ਮੈਂ ਉੱਠਦਾ ਈ ਲੇਟ ਆਇਆ।
ਠਾ ਤੇ ਲਵਾਂਗੇ ਇਹਨੂੰ ਕਿ। ਹੋਰ ਸਾਰੇ ਵੀਰ ਠੀਕ ਠਾਕ ਆ? ਬਾਕੀ ਅੱਜ ਇੱਕ ਤੇ ਬਾਸਮਤੀ ਤਰਨ ਤਾਰਨ ਖੜਨੀ, ਉੱਥੋਂ ਖੜ ਕੇ ਤੇ ਨਾਲ ਦੂਜਾ ਮਾਰਾ ਉੱਧਰੋਂ ਸਵਾਹ ਦੇ ਟਰਾਲੇ ਲੱਦ ਕੇ ਲਿਆਉਣੇ ਪਨੀਰੀ ਵਾਸਤੇ ਪਾਉਣ ਨੂੰ। ਅੱਜ ਸਾਰੀ ਤਿਆਰੀ ਕਰਾਂਗੇ। ਰਾਤ ਆਪਣਾ ਕੰਮ ਥੋੜ੍ਹਾ ਜਿਹਾ ਵਿਹਰ ਗਿਆ ਸੀ, ਹੁਣ ਸਾਰੀ ਲਦਾ ਕੇ ਮੱਕੀ ਭਰਨ ਡਏ ਆ। ਤੇ ਜਿੱਦਾਂ ਜਿੱਦਾਂ ਵੀ ਹੋਇਆ, ਸਾਰੀ ਡੇਲੀ ਰੂਟੀਨ ਤੁਹਾਡੇ ਨਾਲ ਕਰਾਂਗੇ ਆਪਾਂ ਸ਼ੋਅ। ਟਰੈਕਟਰਾਂ ਨੂੰ ਮੁੰਡੇ ਪਾਣੀ ਪੂਣੀ ਮਾਰੀ ਜਾਂਦੇ, ਅੱਜ ਚੱਲ ਪਿਆ ਪ੍ਰੈਸ਼ਰ ਆਪਣਾ। ਭੱਜ ਭੱਜ ਕੁੱਦੇ ਪੁੱਤ, ਆ ਜਾ, ਆ ਜਾ।
ਚਲਾਇਆ ਮੋਟਰ। ਇਹ ਲੱਸੀਆਂ ਲੁੱਸੀਆਂ, ਮੁੰਡੇ ਹੁਣ ਹੋ ਗਏ ਤਿਆਰ ਬਰ ਤਿਆਰ। ਆਹ ਆਪਣਾ ਕੱਲ੍ਹ ਵਾਲਾ ਕਲਾਕਾਰ।
ਕਿਹੜਾ?
ਆਵੇ ਭੱਟ।
ਭੱਟੀ ਸਾਹਿਬ।
ਆਹ, ਕੱਲ੍ਹ ਵਾਲਾ ਬਲੌਗ ਵੀ, ਕੱਲ੍ਹ ਵਾਲਾ ਬਲੌਗ ਤੇ ਰੀਲ ਨਹੀਂ ਵੇਖੀ?
ਹੋਰ, ਉਹਦੀ ਵੇਖੀ ਮੈਂ।
ਸੁਰਤਾਲ ਵਾਲੀ।
ਉਹਦੀ ਵੇਖੀ ਆ।
ਕਹਿੰਦਾ ਸੁਰ ਕੀ ਹੁੰਦਾ? ਕਹਿੰਦਾ ਉਹ ਕਹਿੰਦੇ ਨੇ ਜਾ ਬੇਸੁਰਾ।
ਜਾ ਬੇਸੁਰਿਆ ਹੁੰਦਾ ਈ ਸੁਰਤਾਲ ਈ।
ਹੋਰ ਬਾਬਾ ਫਿਰ ਕਿਵੇਂ ਆ?
ਆਵੇ ਬੇੜੇ ਦਾ ਮਾਹਰ ਆਪਣਾ ਮਿਸਤਰੀ ਸਰਜੀਤ ਸਿੰਘ, ਫੋਰਮੈਨ।
ਬੇੜੇ ਦਾ ਕਦੇ ਹੁਣ ਕਰਨਾ ਫੇਰ। ਹਾਰਟ ਦਾ ਆਪਰੇਸ਼ਨ।
ਬੜਾ ਦਰਿਆ ਲੱਥਾ ਗੁਰੂ ਆਏ। ਸਾਨੂੰ ਤੇ ਆਪ ਨਹੀਂ, ਨਹੀਂ, ਤੈਨੂੰ ਸਾਡੀ ਸਮਝ ਨਹੀਂ ਆਈ, ਸਾਨੂੰ ਤੇ ਅਜੇ ਤੱਕ ਆਪਦੀ ਨਹੀਂ ਆਈ। ਉਹ ਗੁਰੂਆ ਬੇੜਾ ਚੱਲੀ ਜਾਂਦਾ ਹੁਣ ਆਣ ਕੇ, ਆ 15 ਦਿਨ ਹੋਏ ਬੇੜਾ ਖਲੋਤੇ ਨੂੰ। ਉਹ ਨਹੀਂ, ਹੁਣ ਮੋਰੀਆਂ ਜਿਹੀਆਂ ਬੜੀਆਂ ਹੋ ਗਈਆਂ। ਇੱਥੇ ਲਾ ਲਓ ਚੱਪਲਾਂ ਓਏ। ਝੜ ਲੈਣ ਦੇ ਯਾਰ ਥੋੜ੍ਹਾ ਬਾਹਲਾ।
ਝੜ ਜੇ ਫਾਇਦਾ ਭੈਣ ਚੋਦ, ਮਗਰ ਤੇ ਬੇੜਾ ਵੀ ਇਹ ਚੜ ਜੇ ਲੋਕ ਚੋਰੀਆਂ ਕਰਾਂ। ਆ ਗਿਆ ਆਪਣਾ ਦੂਜਾ ਨਾਭੇ ਵਾਲਾ ਫੋਰਮੈਨ।
ਕਿਹੜਾ?
ਹੈਂ?
ਕਿਹੜਾ?
ਹੈਂ?
ਪਿੱਪਲ?
ਨਾਭੇ ਫੋਰਮੈਨ ਦਾ
ਨਹੀਂ, ਅੱਛਾ, ਕਾਜੂ?
ਦੂਜਾ।
ਪਿੱਪਲ? ਨਹੀਂ ਅਜੇ। ਆ ਜਾਣਾ ਕਹਿੰਦਾ, ਦੋ ਕੁ ਦਿਨ ਲੱਗਣੇ। ਵਾਕਿਆ ਬਣਾ ਲਈਏ, ਰਾਹ ਵੇਚਦੀ ਆ ਤੇ ਪੋਰੇ ਨੱਪ ਦਈਏ ਉਹਦੇ। ਵੇਖ ਲਾ ਜੁੱਧ ਲਵਾ ਦੇ ਕਿ ਨਹੀਂ, ਸਰੀਰ ਤੇ ਬੇੜੀ ਪਹਿਲਾਂ ਬਣਾਉਂਦੀ।
ਕਾਹਤੋਂ ਚਾੜ੍ਹਿਆ ਸੀ ਇੱਧਰ ਨੂੰ ਕਿ ਪਾਣੀ ਸੁੱਕ ਗਿਆ?
ਪਾਣੀ ਸੁੱਕ ਗਿਆ, ਇੱਕ ਦਿਨ ਮੀਂਹ ਨਹੀਂ ਪਿਆ ਜਿੱਦਣ।
ਮੈਂ ਤਾਂ ਆਪ ਕਰਕੇ ਗਿਆ ਸੀ।
ਨਹੀਂ, ਆਪ ਇਹਨੂੰ ਕਿਹਨੇ ਖੜਨਾ।
ਰੀਪਰ ਰੂਪਰ ਕਰ ਲੈ ਰਿਪੇਅਰ ਫਿਰ।
ਕਰਨ ਡਏ ਆ।
ਓਏ ਮਗਰਮੱਛ ਆਉਂਦਾ।
ਲਾਉਣਾ ਫੋਨ ਕਰਦਾ, ਅੱਗੇ ਲਾਇਆ ਮੈਂ। ਤੁਸੀਂ ਕਿਹੜਾ ਲਾਉਣਾ ਆਉਂਦਾ?
ਉਹਨਾਂ ਚ 12।
ਅੱਜ ਆਪਾਂ ਆਏ ਆਂ ਪਾਰ ਗੇੜਾ ਮਾਰਨ। ਇਹ ਵੀਰਾਂ ਤੋਂ ਬੇੜੇ ਦੀ ਰਿਪੇਅਰ ਕਰਨੀ। ਗੋਲਾਂ ਲੱਗ ਗਈਆਂ ਜਵਾਨਾ।
ਤੇ ਵਾਂਸ ਕਿੱਥੇ ਗਿਆ ਓਏ?
ਵਾਂਸ ਆਵੇ ਯਾਰ, ਸੜ ਸੁੜ ਈ ਗਿਆ ਤੇ।
ਹੈਲੋ।
ਜੋ ਬੰਨਾ ਕਰਦੇ ਗੱਲ ਵੇਲਾ, ਸਵੇਰ ਦਾ ਇੱਥੇ ਬੈਠਾ ਰਿਹਾ ਬੰਦਾ, ਪਾਣੀ ਕੱਢ ਦਿੰਦਾ।
ਹੈਲੋ। ਫੌਜਾਂ ਇੱਧਰ ਗਈਆਂ ਨੇ ਆਪਣੇ ਦਰਿਆ ਤੇ, ਇੱਕ ਬੇੜਾ ਵੇਖਣਾ ਸੀ।
ਬੇੜਾ ਨਵਾਂ ਬਣਾਉਣਾ।
ਉਹ ਰਿਪੇਅਰ ਕਰਨਾ ਬੇੜਾ, ਇਹ ਬਣਾ ਕੇ ਦਿੱਤਾ।
ਆਪਣੇ ਤੇ ਪੁਰਾਣੀ ਪਾ ਗਿਆ। ਸੁੱਤਾ ਤੇਰੇ ਕੋਲ ਸੁੱਤਾ ਹੀ ਹੁੰਦਾ ਜਦੋਂ ਵਲੌਗ ਪਾਉਣਾ।
ਹੈਂ?
ਇਹਦੀਆਂ ਅੱਖਾਂ ਐ ਹੁੰਦੀਆਂ। ਉਦੋਂ ਜਦੋਂ ਤੂੰ ਪਾਇਆ ਵਾ ਦੂਜਾ ਬੰਦਿਆਂ ਵਾਲਾ ਨਹੀਂ ਪਾਇਆ ਵੀ ਬੰਦੇ ਨਹੀਂ ਮਿਲਦੇ ਸ਼ਹਿਰ ਸ਼ੂਰ ਕੋ ਹੋਵੇ ਜ਼ਮੀਨ, ਉਧਰ ਕੋਲ ਤੇਰੇ ਵਲੌਗ ਵੇਖ ਲੈ ਸੁੱਤਾ ਪਿਆ।
ਤੂੰ ਵੇਖ ਲੈ, ਮੈਂ ਵੀ ਨਾ ਖਾ ਲਾ ਡੱਬਾ ਨਾ, ਤੇਰੇ ਲਈ ਸਪੈਸ਼ਲ ਲਿਆਇਆ ਗੁਰੂਆ ਮੈਂ।
ਖਾ ਲੈ ਬਸ।
ਇੱਕ ਦੋ ਨਾਲ ਥੋੜਾ ਗੱਲ ਬਣਨੀ, ਪੰਜ ਛੇ ਤੇ ਖਾਧੇ ਹੁੰਦੇ ਭੈਣ ਜਿੱਡਾ।
ਨਾ ਤੁਸੀਂ ਹੁੰਦੇ ਤੇ ਫਿਰ ਤੁਸੀਂ ਦੋਵੇਂ ਖਾ
ਤੇ ਅਸੀਂ ਇਹ ਲਿਆਂਦਾ ਖਾਣ ਨੂੰ, ਸਾਲੇ ਵੇਖਣ ਨੂੰ ਲਿਆਂਦਾ ਏ। ਫੜਾ ਯਾਰ ਇਹਨਾਂ ਨੂੰ।
ਨਾ ਖਾਓ ਓਏ, ਮਿੱਠੇ ਨਹੀਂ ਕੰਮ ਕਰਨਾ, ਦੂਜੇ ਦਾ ਕੀ ਕੰਮ? ਹੋ ਜਾਵੇ। ਕਹਿੰਦਾ ਕਹਿੰਦਾ ਅੱਗ ਲੱਗ ਗਈ, ਕਹਿੰਦਾ ਜੋਧਾ ਵੀ ਨਾਲ।
ਚਾਹੀਏ।
ਜੱਸਾ ਭਾਜੀ ਰਿਪੇਅਰ ਕਰ
ਜੱਸ ਬਾਜਵਾ।
ਜੱਸੇ ਨੇ ਤਾਂ ਬਲੇਡ ਬਦਲਤੇ ਦਿਹਾੜੀ ਚ ਕਰਨਾ।
ਇਹਦੇ ਬਲੇਡ ਸੌਖੇ ਆ ਨਾ, ਇੱਕ ਖੋਲ੍ਹਿਆ ਨਟ, ਦੋ ਬਲੇਡ ਬਦਲ ਜਾਂਦੇ ਆ।
ਸਿੰਗਲ ਵਾਲਾ ਹੀ ਆ।
ਨਹੀਂ, ਇੱਕ ਖੋਲ੍ਹਿਆ ਇੱਕ ਹੀ ਪੈਂਦਾ ਵਾ।
ਇੱਕੋ ਹੀ ਪੈਂਦਾ।
ਓ ਯਾਰ, ਇੱਕ ਵਾਲਾ ਏ।
ਇੱਕ ਵਾਲਾ ਹੀ ਆ।
ਇੱਕ ਵਾਲਾ।
ਫਾਸਟ ਵੀ ਆ, ਤਕਨੀਕ ਵੀ ਆ, ਜੱਸਾ ਫਾਸਟ ਬਹੁਤ। ਦੁਬਈ ਵਾਲਿਆਂ ਨੇ ਫਾਸਟ ਕੀਤਾ।
ਚੱਲ ਯਾਰ।
ਤੂੰ ਜਾਂ ਤੇ ਗਰੀਸ ਲਾ ਲਾ ਨਟ ਨੂੰ ਜਾਂ ਹੋਰ ਫੜ ਲੈ, ਇਹ ਕਰੀ ਇਹਨਾਂ ਨੂੰ ਟਾਈਮ ਪਾਸ। ਨਟ ਮੈਂ ਉਦਣ ਨੂੰ ਸੱਤੇ ਨੂੰ ਆਖਿਆ ਲੈ ਆ।
ਕਿੰਜ ਪਾਉਣਾ ਕਹਿੰਦਾ?
ਉਹ ਚ ਕੱਸ ਨਹੀਂ ਉਹਦੀ, ਮੈਂ ਖੁੱਲ ਜਾਣਾ ਰਾਜ।
ਪਾਇਆ ਤੂੰ ਆਪ ਹੀ ਟਰੈਕਟਰ ਮਗਰ ਵੱਡੇ ਪਾਇਆ ਨਹੀਂ ਸੰਗਲ ਨਾਲ।
ਉਹਨੂੰ ਪਾ ਪੂ ਲਓ ਨਾ ਅੱਜ।
ਉਹ ਵੇ ਸਾਰਾ ਧੋ ਧਾ ਕੇ ਮਾਰ ਕੇ ਪਾਸ ਡੱਕਿਆ।
ਕਿਹੜਾ ਤੂੰ?
ਵੇ ਲੈ ਤੇ ਬੰਦੇ ਤੇ।
ਅੱਛਾ, ਇੱਥੇ ਜਾਣਾ ਵਾ?
ਨਹੀਂ, ਚੱਲ ਇਹ ਗੱਲ ਵੱਖਰੀ, ਇੱਥੇ ਜਾਣਾ, ਪਰ ਇਹ ਜ਼ਬਾਨ ਨਹੀਂ ਨਾ ਕੋਈ ਹੈਗੀ। ਜਿੱਧਰ ਪਤਾ ਟਰਬੋ ਚਲਾਉਣਾ ਪੈਣਾ, ਉੱਧਰ ਫਿਰ।
ਇਹਨੂੰ ਪਤਾ ਵਾ ਵੀ ਜੋਧੇ ਨੇ ਲੈਣਾ ਡਿਊਟ ਫੋਰ ਤੇ ਮੈਂ ਇੱਥੇ ਕਬਜ਼ਾ ਰੱਖਾਂ। ਕੋਈ ਨਹੀਂ।
ਸਹੀ ਗੱਲ ਆ, ਮੈਨੂੰ ਪਤਾ ਆਇਆ ਨਾ ਸੀਜ਼ਨ ਚ।
ਉਹ ਤਾਂ ਆਉਣਾ ਹੀ ਆ, ਪਤਾ ਹੀ ਆ ਆਪਾਂ।
ਉਹ ਆਪਾਂ ਡਿਊਟ ਫੋਰ ਲਿਆਵਾਂਗੇ ਤੇ ਇਹਨੂੰ ਇਹ ਦੇ ਦਾਂਗੇ। ਡੈਕ ਡੁੱਕ ਲੱਗਾ।
ਡੈਕ ਆਪਾਂ ਸਵਾਹ ਲੈ ਆਈਏ ਤੇ ਡੈਕ ਖੋਲ ਕੇ ਘੱਲ ਲਈਏ ਉਹਦੇ।
ਮੋਹਣ ਨੂੰ ਉਹ ਦੇ ਦੇਣਾ। ਕੰਮ ਬੜੇ ਕਰਦੇ ਆ।
ਬਾਬੇ ਸੱਤੇ ਨੂੰ ਆਪਾਂ ਘੱਲ ਦੇਣਾ।
ਉਹਨੇ ਮਸ਼ੀਨ ਖੋਲ੍ਹੀ ਆ। ਇਹ ਕਰਨ ਲੱਗਾ, ਕੀ ਕਰਨ ਲੱਗਾ? ਕਿੰਨੂੰ?
ਕੀ ਕਰਨ ਲੱਗਾ?
ਆ ਗਏ, ਆ ਗਏ ਵਿਹਲੇ। ਇੱਕ ਨਾਲੇ ਪ੍ਰੈਸ਼ਰ ਖਰਾਬ ਹੋਇਆ ਸੀ, ਬਣਾ ਲਿਆਂਦਾ ਵਾ। ਓਏ ਬੱਲੇ ਸ਼ੇਰ ਦੇ, ਬੱਲੇ ਸ਼ੇਰ ਦੇ, ਬਹੁਤ ਕੰਮ ਕਰਦਾ ਮੁੰਡਾ ਏ। ਵਿੱਚ ਪਾ ਦੇ, ਵਿੱਚ ਖੋਲ੍ਹ ਇਹਨੂੰ। ਝੋਲਾ ਖੋਲ੍ਹ, ਝੋਲਾ।
ਆਹ ਖੋਲ੍ਹ ਕੇ ਰੱਖ ਵੀ ਵਿੱਚ ਪਾਈਏ। ਚੱਲ ਇੱਧਰ ਇਹ ਚੱਲ ਮੇਰੇ ਸ਼ੇਰ ਦੇ। ਮੁੰਡਾ ਬਹੁਤ ਸਿਆਣਾ ਹੋ ਗਿਆ ਵਾ। ਇਹਨੂੰ ਜਵਾਨਾ ਫੋਨ ਫੜਾ ਦਿਆ ਕਰ ਤੂੰ 2 ਘੰਟੇ ਮੇਰੇ ਕਹਿਣ ਤੇ, ਹਨਾ ਕਿ ਨਹੀਂ? ਇਹ ਬਹੁਤ ਮੁੰਡਾ ਕਾਰੀਗਰ ਆ, ਇਹ ਪ੍ਰੇਮ ਦਾ ਪੁਜਾਰੀ ਆ। ਤੇ ਅੱਜ ਸਾਰੇ ਟਰੈਕਟਰ ਟਰੂਕਟਰ ਧੋ ਕੇ, ਪਾਲਸ਼ਾਂ ਮਾਰ ਕੇ ਤੇ ਆਪੋ ਆਪਣੇ ਟਰੈਕਟਰਾਂ ਨੂੰ ਲੱਗਿਆ। ਮਾਰੋ ਰੀਝ ਨਾਲ ਹੁਣ, ਵਾਢੀ ਆ ਗਈ ਆ, ਸ਼ੁਰੂ ਹੋ ਗਈ ਹੁਣ। ਛਤਰੀਆਂ ਛੁਤਰੀਆਂ ਲਵਾ ਕੇ ਲਿਆਈਏ ਟਰੈਕਟਰਾਂ ਦੀ। ਨਾਲੇ ਸਰਵਿਸ ਕਰਾਂਗੇ ਭਲਕੇ, ਸਵਾਹ ਲਿਆ ਕੇ ਨਾ, ਤੇਲ ਤੂਲ ਲਿਆਉਣਾ ਜਾ ਕੇ। ਐ ਕਾਲਾ ਕੂਲਾ ਤੇਲ ਲਾ ਦੋ ਜਿੱਥੇ ਜਿੱਥੇ ਲੱਗਾ ਵਾ। ਉਧਰ ਜੱਸ ਆਪਣਾ ਗੁਲਾਬ ਜਾਮਣੂਆਂ ਨੂੰ ਨੱਪੀ ਉਹਦਾ ਕਿੱਲੀ ਵਧਿਆ ਘਟਿਆ। ਛਕੋ, ਛਕੋ। ਤੇ ਸਤਨਾਮ ਭਾਜੀ ਅੱਜ ਬਹੁਤ ਜ਼ੋਰਾਂ ਨਾਲ ਕਰੌਸਾਂ ਕਰੂਸਾਂ ਦੇ ਲੱਗੇ ਆ ਕੰਮ ਨੂੰ, ਅੱਜ ਪੂਰਾ ਚੜ੍ਹੇ ਪਏ ਆ। ਹਾਲਤ ਤੋਂ ਤੁਹਾਨੂੰ ਪਤਾ ਲੱਗਦਾ ਨਾ ਵੀ ਅੱਜ ਪੂਰਾ ਤਸੱਲੀ ਬਖਸ਼ ਕੰਮ ਹੋਣ ਡਿਆ ਵਾ। ਆਪਦੇ ਤੇ ਮਾਰ ਲੈਣੀ, ਦੂਜਿਆਂ ਦੇ ਉਸ ਤਰ੍ਹਾਂ ਖੜੇ ਰਹਿਣੇ ਆ। ਬਹੁਤ ਤਸੱਲੀ ਬਖਸ਼ ਕੰਮ ਆ।
ਉਹਦੇ ਨਾਲ
ਉਸਤਾਦ, ਨਟ ਕਢਾਈਏ ਹੁਣ ਤੇ ਕਢਾਉਂਦੇ ਆ।
ਕਢਾ ਕੇ ਲਿਆਉਣੇ।
ਕਢਾਏ ਆ, ਇੱਕ ਰਹਿ ਗਿਆ, ਬਾਕੀ ਕੱਢ ਤੇ ਉਹਨੇ।
ਤੇ ਫਿਰ ਉਹ ਨਿਕਲਿਆ ਨਹੀਂ?
ਇੱਕ ਰਹਿ ਗਿਆ ਬਸ।
ਉਹ ਵੀ ਕਢਾ ਕੇ ਤੇ ਬੰਪਰ ਕੱਸੀਏ ਉਹਦੇ।
ਬੰਪਰ ਉਹ ਨਟ ਲਾ, ਕਿੱਥੇ ਆ?
ਨਟ ਲਿਆਂਦੇ ਨੇ, ਮੈਂ ਕਹਿੰਦੇ ਮੰਗਾਏ ਆ।
ਉਹ ਕੀ ਤਾਂ ਭੁੱਬੀ ਲਿਆਇਆ ਕਿ ਨਹੀਂ। ਉਹ ਨਹੀਂ ਲੱਗਣੇ, ਹੁੱਕ ਵਾਲੇ ਨਹੀਂ ਲੱਗਣੇ ਹਨਾ ਇਹ। ਚਲ ਕੋਈ ਨਹੀਂ।
ਇਹ ਮਜ਼ਾਕ ਨਾਲ ਕਿਸੇ ਨੇ ਦਰਿਆ ਦੇ ਵਿੱਚ ਧੱਕਾ ਦਿੱਤਾ ਤੇ ਪਿੰਡ ਨੂੰ ਪਾਣੀ ਪੈ ਗਿਆ ਹੋਵੇ।
ਇੱਧਰ ਪੈਂਟਰ ਸਾਹਿਬ ਵੀ ਆਏ ਆ। ਇਹ ਕਿੱਥੋਂ ਆਏ? ਤਲਵੰਡੀ ਭਾਈ ਵੱਲੋਂ। ਨਹੀਂ ਉਹ ਤਰ੍ਹਾਂ ਆਏ, ਓਏ ਗੁਰੂਆ, ਕੋਈ ਫਰਕ ਨਹੀਂ ਪੈਣਾ। ਹੁਣ ਤੇ ਗਰਮੀ ਹੋ ਗਈ ਏ। ਗਰਮ ਕਰ, ਪਾਣੀ ਦੀ ਗਰਮ ਦੀ ਲੋੜ ਨਹੀਂ ਹੁਣ ਤੇ ਗੁਰੂਆ, ਠੰਡ ਹੋ ਗਈ ਆ ਤੇ ਔਰ ਤੱਤੀ ਗਰਮੀ ਹੋ ਗਈ ਆ।
ਆਹ ਆਪਾਂ ਤੇ ਮਾਰ ਲਾਂਗੇ, ਧੋ ਧਾ ਕੇ।
ਆ ਰੱਖ ਲਈਏ ਗਾੜੀ, ਦੋ ਤਿੰਨ ਗੱਡੀਆਂ ਲਵਾਈਆਂ।
ਉਹਨੂੰ ਮਾਰ ਲੈਣਾ ਆਪਣੇ ਵਾਟਰ ਕੂਲਰ ਨੂੰ।
ਆਹ ਕੀ ਆਂਹਦਾ ਵੀਰ ਮੇਰਾ, ਰੁੱਸ ਗਿਆ ਜਾਪਦਾ ਤੁਹਾਡੇ ਨਾਲ। ਇਹ ਕੰਮ ਨਹੀਂ ਕਰਦੇ ਓਏ। ਇਹਨਾਂ ਨੂੰ ਦੱਸ ਹੁਣ ਪੰਜਾਬੀ ਚ ਦੱਸ।
ਤੈਨੂੰ ਵਾਰੀ ਕਹਿ ਮੈਂ ਤੁਹਾਨੂੰ ਕੰਮ ਕਰੋ, ਤੁਸੀਂ ਫੇਰ ਨਹੀਂ ਕਰਦੇ ਜੋ।
ਤੇਰਾ ਨਾਂ ਕੀ ਆ, ਦੱਸ ਦੇ। ਥੁੰਮਨ ਟੂ, ਹਨਾ?
ਥੁੰਮਨ।
ਹਾਂ, ਥੁੰਮਨ। ਥੁੰਮਨ ਨਹੀਂ ਇਹਦਾ ਨਾਂ, ਥੁੰਮਨ। ਓਏ ਸ਼ੋ ਨਾ ਕਾਲੀ ਕਰਦੀਂ, ਪੇਂਟਰ ਸਾਹਿਬ ਸਾਰਾ ਮਗਰ ਉੱਡ ਉੱਡ ਜਾਣ ਡਿਆ। ਇਹਨਾਂ ਨੇ ਆਖਣਾ ਇੱਥੋਂ ਪਤਾ ਲੱਗਦਾ ਇਹ ਕੱਚਾ ਖਿਡਾਰੀ ਆ, ਹਵਾ ਜਿੱਧਰ ਨੂੰ ਜਾਣ ਡਈ ਉੱਧਰ ਮੈਂ ਟਰੈਕਟਰ ਡੱਕਿਆ।
ਉਸਤਾਦ ਜੀ, ਹੁਣ ਮੂੰਹ ਕਰ ਦਈਏ।
ਉਹ ਲੋ
ਉਸਤਾਦ ਹੁਣ ਉਧਰ ਹੀ ਆ।
ਨਿਸ਼ਾਨੀ ਲਾਉਣੀ ਪੁੱਤ ਬਾਂਹ ਦੇ ਡੋਲੇ ਦੇ ਸ਼ੇਰ, ਬਾਂਹ ਮੁੰਡੇ ਦੇ ਡੋਲੇ ਦੇ ਸ਼ੇਰ। ਬਾਬਾ ਮਾਈ ਯਾਰ, ਸ਼ੇਰ ਮਾਈ ਮੁੰਡੇ ਦੇ ਡੋਲੇ ਦੇ।
ਨਹੀਂ, ਐਵੇਂ ਦੱਸਿਆ ਕਰਨਾ ਤੂੰ ਪੁੱਠੇ ਕੰਮ ਤੇ।
ਜੱਸਿਆ, ਇੱਧਰ ਆ ਯਾਰ, ਤੂੰ ਕੰਮ ਕਰਾ ਕੇ ਆਪਦਾ ਤੇ ਮੁੜ ਕੇ
ਕੀ? ਉਹਨੂੰ ਦੱਸ ਦੇ ਪੰਜਾਬੀ ਚ, ਉਹਨੂੰ ਦੱਸੀਂ।
ਉਹ ਕਰ ਤੇ ਬਣਾਈ ਐ।
ਦੱਸ ਉਹਨੂੰ ਪੰਜਾਬੀ।
ਕਿੱਥੇ ਆ?
ਸਮਝਾ ਦੇ।
ਬੰਦੇ ਪੂਰੇ ਅੱਜ ਆਪਣੇ ਸ਼ੌਂਕ ਦੇ ਤੰਦ ਪਾਉਣ ਡਏ ਆ। ਮੈਗੇ ਨੇ ਆਪਦੇ ਨਾਲ ਲਿਸ਼ਕਾ ਤਾ ਮੈਗੇ ਨੇ। ਰਣਜੋਤ ਭਾਜੀ ਪਾਲਸ਼ ਤੇ ਪਾਲਸ਼ ਠੋਕੀ ਜਾਂਦੇ। ਇਹਦਾ ਪਤਾ ਨਹੀਂ ਇਹਨੇ ਕਿਹੜੇ ਟਰੈਕਟਰ ਤੇ ਛਾਲ ਮਾਰ ਕੇ ਬਹਿ ਜਾਣਾ। ਜੇ ਮੇਰਾ ਸਵੇਰੇ ਪ੍ਰੋਗਰਾਮ ਬਣ ਗਿਆ ਨਾਲ ਜਾਣ ਦਾ, ਫਿਰ ਇਹਨੇ ਆਪਦੇ ਵਾਲੇ ਤੋਂ ਵੀ ਹੱਥ ਧੋ ਬਹਿਣਾ। ਉਹ ਤੂੰ ਜਦੋਂ ਵੇਖੀਏ ਚੂਹੇ ਕੱਢਦਾ ਹੁੰਦਾ ਓਏ, ਮੇਰੇ ਵਰਗਾ ਹੀ ਆ ਤੂੰ। ਭਾਵੇਂ ਪੁਰਾਣੇ ਪੁਰਾਣੇ ਕਰੀ ਜਾਂਦੇ ਯਾਰ। ਗੁਰੂਆ, ਲੋਕਾਂ ਬਹੁਤ ਪੁਰਾਣੇ ਪੁਰਾਣੇ ਸਾਂਭੇ ਆ। ਆਹ ਮੈਟ ਦੀ ਵਿਚਾਰੇ ਦੀ ਸ਼ੋ ਜੀ ਲੱਭੀ ਆ, ਕੁੱਤੇ ਪਈ ਆ, ਆਪਾਂ ਮੁੜ ਕੱਸੀ ਨਹੀਂ, ਗਰਮ ਹੁੰਦਾ ਨਾ ਇਹ। ਹੁਣ ਲੱਗੇ ਤੇ ਹੈਗੇ ਆ। ਉਹ ਡੈਡੀ ਨਹੀਂ ਦਿਖਿਆ ਅੱਜ ਸਵੇਰ ਦਾ ਯਾਰ।
ਹੈਂ?
ਡੈਡੀ।
ਉਹ ਗਿਆ ਵਾ।
ਕਿੱਥੇ?
ਚਾਚੀ ਨਾਲ ਲੈ ਗਿਆ ਨਾਲ।
ਅੱਛਾ।
ਯਾਰ, ਇੰਤੇ ਮਾਰੇ।
ਫੇਰ ਹੁਣ ਆਪਣਾ ਕੰਮ ਕੰਪਲੀਟ ਆ, ਆਪਾਂ ਚਲਾ ਮੋਟਰ ਕੱਢ ਕੇ ਵੇਖ ਆਈਏ ਚੱਲ ਕੇ।
ਫੀਸ ਮਾਰ ਲਈ ਫਿਰ ਚੱਲਦੇ।
ਟਾਈਮ ਨਾਲ ਰੋਟੀ ਖਾ ਕੇ ਚੱਲ ਚਲੀਏ। ਹੈਂ?
ਆਹੋ, ਇਹਨੇ ਗੁੱਸੇ ਰੋਟੀ ਖਾਈ ਨੂੰ ਮਾਰ।
ਆਵੇ ਇੱਧਰ ਤੂੰ ਮਾਰ ਉੱਧਰ।
ਇਹਦਾ ਹੀ ਕਾਰੋਬਾਰ ਆ, ਇਹਨੇ ਭਾਰੀ ਬਣਾ ਲਿਆ। ਇਹਦੇ ਬੱਚੇ ਕੱਲ੍ਹ ਆਉਂਦੇ ਆ।
ਉਹ ਸਹੀ
ਆਪਣਾ ਹੋ ਗਿਆ ਕੰਮ ਫਾਈਨਲ। ਪੱਲੀਆਂ ਕਿਹੜੀਆਂ ਲੈਣੀਆਂ ਹੁਣ? ਡਾਲਿਆਂ ਤੇ ਉਹ ਮੈਟ ਜਿਹੇ ਜਿਹੜੇ ਮਗਰਲੇ ਪਏ, ਉਹ ਲਾਈਏ ਤੇ ਉਹ ਵੱਧ ਘੱਟ ਰੱਖ ਲਾ। ਤੇਰਾ ਕੋਠਾ ਵੀ ਨਾਲ ਹੀ ਨਾ ਲੈ ਜਾਈਏ ਓਏ। ਅੱਜ ਸਬਜ਼ੀ ਨੂੰ ਆਪਾਂ ਮੋੜਤਾ ਪਾਣੀ।
ਪਾਣੀ ਲੱਗਿਆ ਹੋਣਾ, ਵਧੀਆ ਹੋ ਗਏ ਬੂਟੇ। ਵਾਹਿਗੁਰੂ। ਆੜੂ ਬਹੁਤ ਵਧੀਆ ਲੱਗੇ ਯਾਰ ਐਤਕੀਂ, ਆੜੂਆਂ ਦਾ ਨਜ਼ਾਰਾ ਬੱਝ ਗਿਆ। ਅਜੇ ਹੈਗੇ ਨਿੱਕੇ ਆ, ਐਂ ਭਰੇ ਪਏ। ਤੋਤੇ ਵੀ ਆਉਣ ਡਏ ਪਏ ਹੁਣ, ਇਹਨਾਂ ਤੇ ਜਾਲੀਆਂ ਪਾਉਣੀਆਂ ਪੈਣੀਆਂ। ਰਾਣੇ, ਜਿਹੜਾ ਬੱਚੇ ਚ ਭਿਆ ਸੀ ਪੱਲਾ, ਕਿੱਥੇ ਉਹ? ਆਹ ਦਵਾਣੇ ਲਾਏ ਸਾਰੇ, ਇਹਦੀਆਂ ਵੱਲਾਂ ਤਾਂ ਉੱਤੇ ਚੜ੍ਹ ਜਾਣਗੀਆਂ ਰੇਤ ਤੇ, ਨਾਲੇ ਰੇਤ ਨਾ ਉੱਡੂਗੀ, ਤੇ ਨਾਲੇ ਦਵਾਣੇ ਜਿਹੜੇ ਆ ਗਲਦੇ ਨਹੀਂ ਰੇਤ 'ਚ। ਐਤਕੀਂ ਫਲ ਬਹੁਤ ਘੱਟ ਝੜਿਆ, ਕਿਉਂ ਸਪਰੇਆਂ ਸਪਰੂਆਂ ਟਾਈਮ ਤੇ ਹੋ ਗਈਆਂ। ਇੱਕ ਆਹ ਡੱਬੇ ਲਮਕਾ ਤੇ ਆ, ਜਿਹਦੇ ਨਾਲ ਜਿਹੜੀ ਉਹ ਮੱਖੀ ਮੁੱਖੀ ਜਿਹੀ ਨਹੀਂ ਆਉਂਦੀ। ਇੱਕ ਅੱਗੇ ਫਲ ਇਹ ਵੀ ਬੜਾ ਖਰਾਬ ਕਰਦੀ ਹੁੰਦੀ। ਬਸ ਠੀਕ ਆ ਫਿਰ।